ਮੈਂ ਹੁਣੇ ਆ ਕੇ ਸਾਰਾ ਜਿਹੜਾ ਟਰੀਟਮੈਂਟ ਪਲਾਂਟ ਦੇ ਤਿੰਨੋਂ ਸਟੇਜਸ ਜਿਹੜੇ ਟਰੀਟਮੈਂਟ ਦੇ ਹੈਗੇ ਨੇ, ਉਹ ਚੈੱਕ ਕੀਤੇ। ਉਹ ਤੋਂ ਬਾਅਦ ਜਿੱਥੇ ਸੋਡੀਅਮ ਹਾਈਪੋਕਲੋਰਾਈਟ ਡਰਮਸ ਪਏ ਸੀ, ਤੁਸੀਂ ਆਹ ਦੇਖ ਸਕਦੇ ਹੋ, ਬਲੂ ਰੰਗ ਦੇ ਡਰਮਸ ਜਿੱਥੇ ਸੀ, ਉਹ ਚੈੱਕ ਕੀਤਾ। ਪ੍ਰਾਇਮਰੀਲੀ ਜਿਹੜੀ ਪਲਾਂਟ ਵਿੱਚੋਂ ਪਰ ਸੇ ਗੈਸ ਲੀਕੇਜ ਜਿਹੜੀ ਆ ਉਹ ਨਹੀਂ ਹੋਈ, because gas leakage ਦੇ ਲਈ ਜਿਹੜੇ ਉਹ 'ਚ ਚਾਹੀਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਆਪਾਂ ਨੂੰ, ਸਬਸਟੈਂਸਸ, ਉਹ ਇੱਥੇ ਉਨੀ ਜ਼ਿਆਦਾ ਜਿਵੇਂ ਇੱਕ STP 'ਚ ਮੌਜੂਦ ਹੁੰਦੀਆਂ ਨੇ ਕਿ ਮਿਥੇਨ ਐਕਿਊਮੂਲੇਸ਼ਨ, ਉੱਦਾਂ ਦਾ ਕੁਛ ਨਹੀਂ ਸੀਗਾ। ਹਲੇ ਤੱਕ ਪ੍ਰਾਇਮਰੀਲੀ ਦੇਖਣ 'ਤੇ ਇਹ ਲੱਗ ਰਿਹਾ ਕਿ ਜਿਹੜੀ ਸੋਡੀਅਮ ਹਾਈਪੋਕਲੋਰਾਈਡ ਦੀ ਡਰਮ ਸੀਗੇ ਜਿਹੜੇ ਉਹ ਲੋਡ ਕਰ ਰਹੇ ਸੀਗੇ, ਜਿਹੜੇ ਉਰੇ ਵਾਟਰ ਟਰੀਟਮੈਂਟ ਪਲਾਂਟ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ, ਉਹਦੇ ਲੋਡਿੰਗ ਦੇ ਦੌਰਾਨ ਉਹਨਾਂ ਨੂੰ ਉਹਨਾਂ ਦਾ ਧੂੰਆਂ ਜਾਂ ਫਿਊਮਸ ਜਿਹੜੇ ਨੇ ਉਹ ਚੜ੍ਹ ਗਏ ਨੇ। ਤਿੰਨੋਂ ਪੇਸ਼ੈਂਟਸ ਕੰਪਲੀਟਲੀ ਸਟੇਬਲ ਨੇ। ਦੋ ਪੇਸ਼ੈਂਟ ਆਪ ਚੱਲ ਕੇ ਜਿਹੜੇ ਨੇ ਉਹ ਐਂਬੂਲੈਂਸ ਵਿੱਚ ਬੈਠੇ ਨੇ। ਤੀਸਰੇ ਜਿਹੜੇ ਪੇਸ਼ੈਂਟ ਨੇ 25 ਇਅਰਸ ਦੇ ਹੈਗੇ ਨੇ, ਉਹਨਾਂ ਨੂੰ ਥੋੜ੍ਹੇ ਜਿਹੇ ਜ਼ਿਆਦਾ ਬਰੀਥਿੰਗ ਇਸ਼ੂਜ਼ ਆ ਰਹੇ ਸੀਗੇ ਤੇ ਉਹ ਵੀ ਹੁਣ ਜਿੱਥੇ ਤੱਕ ਮੈਂ ਪਤਾ ਕੀਤਾ ਕਿ ਉਹ ਵੀ ਬਿਲਕੁਲ ਸਟੇਬਲ ਹੈਗੇ ਨੇ ਤੇ ਅਸੀਂ ਬਾਕੀ ਮਾਮਲੇ ਦੀ ਜਾਂਚ ਕਰ ਰਹੇ ਹਾਂ।